ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ। ਖੁਦਾ ਯਿਸੂ ਮਸੀਹ 'ਚ ਪਿਆਰੇ ਭਰਾਵੋ ਤੇ ਭੈਣੋ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਪਿਆਰਿਓ, ਅੱਜ ਅਸੀਂ ਪਾਕ ਹਫ਼ਤੇ ਦੇ ਦੂਸਰੇ ਦਿਨ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਅੱਜ ਦਾ ਵਚਨ ਜਦੋਂ ਅਸੀਂ ਪੜ੍ਹਦੇ ਹਾਂ ਅੱਜ ਦੀ ਅੰਜੀਲ ਵਿੱਚ, ਅਸੀਂ ਵੇਖਦੇ ਹਾਂ ਕਿ ਪ੍ਰਭੂ ਯਿਸੂ ਆਪਣੇ ਵਿਸ਼ਵਾਸਘਾਤ ਬਾਰੇ ਦੱਸਦੇ ਹਨ। ਅਤੇ ਪਿਆਰਿਓ, ਪ੍ਰਭੂ ਯਿਸੂ ਮਸੀਹ ਨੂੰ ਪਤਾ ਸੀ ਕਿ ਕੌਣ ਉਹਨਾਂ ਦੇ ਨਾਲ ਵਿਸ਼ਵਾਸਘਾਤ ਕਰਨ ਵਾਲਾ ਹੈ। ਪਿਆਰਿਓ, ਇਸ ਤੋਂ ਵੱਧ ਦੁੱਖ ਭਰੀ ਖਬਰ ਕੀ ਹੋ ਸਕਦੀ ਹੈ ਜਾਂ ਇਸ ਤੋਂ ਵੱਧ ਦੁੱਖ ਕੀ ਹੋ ਸਕਦਾ ਹੈ? ਸਾਡੀ ਜ਼ਿੰਦਗੀ 'ਚ ਵੀ ਅਸੀਂ ਵੇਖ ਸਕਦੇ ਹਾਂ ਕਿ ਜਦੋਂ ਸਾਨੂੰ ਕੋਈ ਧੋਖਾ ਦਿੰਦਾ ਹੈ, ਜੋ ਸਾਡੇ ਸਭ ਤੋਂ ਜ਼ਿਆਦਾ ਨਜ਼ਦੀਕ ਹੁੰਦਾ ਹੈ, ਜਾਂ ਸਾਡਾ ਜਦੋਂ ਕੋਈ ਰਿਸ਼ਤੇਦਾਰ ਜਾਂ ਕੋਈ ਭੈਣ ਭਰਾ ਸਾਨੂੰ ਧੋਖਾ ਦਿੰਦਾ ਹੈ ਜਾਂ ਸਾਡੇ ਨਾਲ ਵਿਸ਼ਵਾਸਘਾਤ ਕਰਦਾ ਹੈ, ਤਾਂ ਸਾਨੂੰ ਕਿੰਨਾ ਦੁੱਖ ਜਾਂ ਅਫਸੋਸ ਹੁੰਦਾ ਹੈ। ਇਸ ਤਰ੍ਹਾਂ ਜਦੋਂ ਅੱਜ ਅਸੀਂ ਵੇਖਦੇ ਹਾਂ, ਤਾਂ ਜਦੋਂ ਪ੍ਰਭੂ ਇਸ ਬਾਰੇ ਦੱਸਦੇ ਹਨ, ਉਸਦੇ ਵਿਸ਼ਵਾਸਘਾਤ ਬਾਰੇ, ਤਾਂ ਪ੍ਰਭੂ ਵੀ ਦੁਖੀ ਹੁੰਦੇ ਹਨ। ਅੱਜ ਦੀ ਅੰਜੀਲ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਪ੍ਰਭੂ ਯਿਸੂ ਯਹੂਦਾ ਅਤੇ ਪਤਰਸ ਬਾਰੇ ਦੱਸਦੇ ਹਨ। ਯਹੂਦਾ ਜੋ ਕਿ ਉਸ ਦਾ ਵਿਸ਼ਵਾਸਘਾਤ ਕਰਨ ਵਾਲਾ ਸੀ ਅਤੇ ਪਤਰਸ ਜਿਸ ਨੂੰ ਪ੍ਰਭੂ ਦੱਸਦੇ ਹਨ ਕਿ ਉਹ ਉਸ ਦਾ ਇਨਕਾਰ ਕਰੇਗਾ। ਪਿਆਰਿਓ, ਅੱਜ ਦੇ ਇਸ ਦ੍ਰਿਸ਼ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਪ੍ਰਭੂ ਯਿਸੂ ਆਪਣੇ ਚੇਲਿਆਂ ਨੂੰ ਦੱਸਦੇ ਹਨ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ। ਆਉਣ ਵਾਲੇ ਸਮੇਂ ਵਿੱਚ ਉਹਨਾਂ ਦੁੱਖ ਤਕਲੀਫਾਂ ਸਹਿਣ ਲਈ ਤਿਆਰ ਰਹਿਣਾ ਪਵੇਗਾ ਅਤੇ ਦੱਸਦੇ ਹਨ ਕਿ ਪਤਰਸ ਉਹਨਾਂ ਦਾ ਅਸਵੀਕਾਰ ਕਰੇਗਾ, ਪਤਰਸ ਉਹਨਾਂ ਦਾ ਇਨਕਾਰ ਕਰੇਗਾ। ਅਸੀਂ ਵੇਖ ਸਕਦੇ ਹਾਂ ਕਿ ਭਾਵੇਂ ਯਹੂਦਾ ਅਤੇ ਪਤਰਸ ਪ੍ਰਭੂ ਯਿਸੂ ਮਸੀਹ ਨਾਲ ਬਹੁਤ ਸਮੇਂ ਤੋਂ ਨਾਲ-ਨਾਲ ਸਨ, ਪਰ ਫਿਰ ਵੀ ਅਸੀਂ ਵੇਖਦੇ ਹਾਂ ਕਿ ਪਤਰਸ ਵੀ ਉਹਨਾਂ ਦੇ ਪਿਆਰ ਵਿੱਚ ਕਿਤੇ ਨਾ ਕਿਤੇ ਢਿੱਲਾ ਪੈ ਜਾਂਦਾ ਹੈ। ਪਤਰਸ ਉਹਨਾਂ ਦੇ ਪਿਆਰ ਵਿੱਚ ਢਿੱਲੇ ਪੈਣ ਦੇ ਕਰਕੇ ਜਾਂ ਆਪਣੇ ਡਰ ਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਖੁਦਾ ਯਿਸੂ ਮਸੀਹ ਦਾ ਇਨਕਾਰ ਕਰਦਾ ਹੈ। ਅਤੇ ਇਸੇ ਤਰ੍ਹਾਂ ਅਸੀਂ ਵੇਖ ਸਕਦੇ ਹਾਂ ਕਿ ਯਹੂਦਾ, ਜੋ ਕਿ ਸ਼ੁਰੂ ਤੋਂ ਹੀ ਪ੍ਰਭੂ ਦੇ ਨਾਲ ਸੀ, ਉਹ 3 ਸਾਲਾਂ ਤੋਂ ਪ੍ਰਭੂ ਦੇ ਨਾਲ ਰਹੇ, ਉਹਨਾਂ ਦੇ ਕੰਮਕਾਜ ਸਾਥ ਦਿੱਤਾ, ਪਰ ਫਿਰ ਵੀ ਉਹਨਾਂ ਨੇ ਕੁਝ ਸਿੱਕਿਆਂ ਬਦਲੇ ਪ੍ਰਭੂ ਨੂੰ ਵੇਚ ਦਿੱਤਾ। ਪਿਆਰਿਓ, ਪ੍ਰਭੂ ਯਿਸੂ ਇਸ ਸਭ ਬਾਰੇ ਜਾਣਦੇ ਸਨ, ਪਰ ਫਿਰ ਵੀ ਉਹਨਾਂ ਨੇ ਖੁਦਾ ਬਾਪ ਦੀ ਇੱਛਾ ਨੂੰ ਪਹਿਲ ਦਿੱਤੀ, ਖੁਦਾ ਬਾਪ ਦੀ ਇੱਛਾ ਨੂੰ ਪੂਰਾ ਕਰਨ ਲਈ ਆਪਣੇ ਆਪ ਨੂੰ ਸੌਂਪਿਆ। ਅਤੇ ਅਸੀਂ ਵੇਖ ਸਕਦੇ ਹਾਂ ਕਿ ਪ੍ਰਭੂ ਜਦੋਂ ਉਹਨਾਂ ਨੂੰ ਦੱਸਦੇ ਹਨ ਤਾਂ ਸੰਤ ਪਤਰਸ ਕਹਿੰਦੇ ਹਨ ਕਿ ਪ੍ਰਭੂ ਜੀ, ਮੈਂ ਤੁਹਾਡਾ ਇਨਕਾਰ ਨਹੀਂ ਕਰਾਂਗਾ, ਮੈਂ ਤੁਹਾਡੇ ਲਈ ਮਰਨ ਲਈ ਵੀ ਜਾਵਾਂਗਾ। ਪਰ ਪ੍ਰਭੂ ਉਹਨੂੰ ਦੱਸਦੇ ਹਨ ਕਿ ਤੂੰ ਮੇਰਾ ਤਿੰਨ ਵਾਰ ਇਨਕਾਰ ਕਰੇਂਗਾ। ਅਤੇ ਯਹੂਦਾ ਬਾਰੇ ਵੀ ਪ੍ਰਭੂ ਜਾਣਦੇ ਸਨ। ਪਿਆਰਿਓ, ਇਸ ਤਰ੍ਹਾਂ ਪ੍ਰਭੂ ਯੀਸੂ ਸਾਡਾ ਖੁਦਾਵੰਦ ਸਾਡੇ ਸਭਨਾਂ ਬਾਰੇ ਜਾਣਦਾ ਹੈ ਕਿ ਸਾਡੇ ਦਿਲ ਵਿੱਚ ਕੀ ਚੱਲ ਰਿਹਾ ਹੈ, ਸਾਡੇ ਦਿਲ ਵਿੱਚ ਕੀ ਚੱਲ ਰਿਹਾ ਹੈ। ਜਿਸ ਤਰ੍ਹਾਂ ਅੱਜ ਭੋਜਨ ਕਰਨ ਦੇ ਰਾਹੀਂ ਪ੍ਰਭੂ ਯੀਸੂ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਉਹ ਯਹੂਦਾ ਨੂੰ ਅਤੇ ਸੰਤ ਪਤਰਸ ਨੂੰ ਵੀ ਰੋਟੀ ਦਿੰਦੇ ਹਨ। ਉਸ ਤਰ੍ਹਾਂ ਜਦੋਂ ਅਸੀਂ ਪਾਕ ਮਾਸ ਦੀ ਕੁਰਬਾਨੀ 'ਚ ਭਾਗ ਲੈਂਦੇ ਹਾਂ, ਤਾਂ ਪ੍ਰਭੂ ਯੀਸੂ ਸਾਡੇ ਸਭਨਾਂ ਦੇ ਦਿਲਾਂ ਨੂੰ, ਸਾਡੇ ਸਭਨਾਂ ਦੇ ਮਨਾਂ ਨੂੰ ਜਾਣਦੇ ਹਨ। ਉਹ ਜਾਣਦੇ ਹਨ ਕਿ ਅਸੀਂ ਕੀ ਕਰਨ ਵਾਲੇ ਹਾਂ ਜਾਂ ਅਸੀਂ ਕੀ ਕਰਕੇ ਆਏ ਹਾਂ, ਪਰ ਫਿਰ ਵੀ ਉਹ ਸਾਡੇ ਨਾਲ ਕਿਸੇ ਤਰ੍ਹਾਂ ਵਿਤਕਰਾ ਨਹੀਂ ਕਰਦੇ। ਉਹ ਸਾਨੂੰ ਆਪਣਾ ਪਿਆਰ ਵਿਖਾਉਂਦੇ ਹਨ। ਅਸੀਂ ਬਹੁਤ ਸਮੇਂ ਤੋਂ ਪਾਕ ਮਾਸ ਦੀ ਕੁਰਬਾਨੀ 'ਚ ਭਾਗ ਲੈਂਦੇ ਹਾਂ, ਬਹੁਤ ਸਮੇਂ ਤੋਂ ਪ੍ਰਭੂ ਨੂੰ ਗ੍ਰਹਿਣ ਕਰ ਰਹੇ ਹਾਂ, ਪਰ ਕੀ ਸਾਡਾ ਜੀਵਨ ਬਦਲਿਆ ਹੈ? ਕੀ ਅਸੀਂ ਪ੍ਰਭੂ ਨੂੰ ਜਾਣ ਪਾਏ ਹਾਂ? ਕੀ ਅਸੀਂ ਪ੍ਰਭੂ ਦੇ ਪ੍ਰਤੀ ਵਫਾਦਾਰ ਹਾਂ, ਇਮਾਨਦਾਰ ਹਾਂ? ਪਿਆਰਿਓ, ਜੇਕਰ ਅਸੀਂ ਪ੍ਰਭੂ ਨੂੰ ਹਾਲੇ ਤੱਕ ਨਹੀਂ ਜਾਣਿਆ, ਅਸੀਂ ਭਾਵੇਂ ਪਾਕ ਮਾਸ ਦੀ ਕੁਰਬਾਨੀ ਭਾਗ ਲੈਂਦੇ ਹਾਂ, ਪ੍ਰਭੂ ਨੂੰ ਪਾਕ ਸ਼ਰਾਕਤ ਦੇ ਰਾਹੀਂ ਪਾਕ ਰੋਟੀ ਦੇ ਰੂਪ ਵਿੱਚ ਗ੍ਰਹਿਣ ਕਰਦੇ ਹਾਂ, ਪਰ ਹਾਲੇ ਤੱਕ ਜੇਕਰ ਅਸੀਂ ਪ੍ਰਭੂ ਨੂੰ ਆਪਣੀ ਜ਼ਿੰਦਗੀ 'ਚ ਨਹੀਂ ਜਾਣਿਆ, ਤਾਂ ਸਾਡਾ ਜੀਵਨ ਵਿਅਰਥ ਹੈ। ਕਿਉਂਕਿ ਪ੍ਰਭੂ ਸਾਡੇ ਸਾਰਿਆਂ ਵਾਸਤੇ ਜਾਣਦੇ ਹਨ, ਸਾਡੇ ਸਾਰਿਆਂ ਬਾਰੇ ਜਾਣਦੇ ਹਨ ਕਿ ਸਾਡੀ ਜ਼ਿੰਦਗੀ 'ਚ ਕੀ ਹੋਣ ਵਾਲਾ ਹੈ, ਸਾਡੀ ਜ਼ਿੰਦਗੀ ਵਿੱਚ ਅਸੀਂ ਕੀ ਕਰਨ ਵਾਲੇ ਹਾਂ। ਪਰ ਫਿਰ ਵੀ ਪ੍ਰਭੂ ਸਾਨੂੰ ਆਪਣੇ ਕੋਲ ਬੁਲਾਉਂਦੇ ਹਨ ਅਤੇ ਸਾਨੂੰ ਉਸ ਪਿਆਲੇ ਵਿੱਚੋਂ, ਉਸ ਰੋਟੀ ਵਿੱਚੋਂ ਖਾਣ ਦਾ ਮੌਕਾ ਦਿੰਦੇ ਹਨ, ਤਾਂ ਜੋ ਅਸੀਂ ਪ੍ਰਭੂ ਦੇ ਪਿਆਰ ਨੂੰ ਮਹਿਸੂਸ ਕਰ ਸਕੀਏ। ਪਰ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਹਾਲੇ ਵੀ ਨਹੀਂ ਬਦਲਿਆ, ਤਾਂ ਜਦੋਂ ਸਮਾਂ ਆਵੇਗਾ ਜਦੋਂ ਸਾਨੂੰ ਸਾਡੇ ਕੀਤੇ ਅਨੁਸਾਰ ਲੇਖਾ ਦੇਣਾ ਪਵੇਗਾ। ਜਿਸ ਤਰ੍ਹਾਂ ਯਹੂਦਾ ਭਾਵੇਂ ਬਾਕੀ ਚੇਲਿਆਂ ਦੇ ਵਾਂਗ ਪ੍ਰਭੂ ਯੀਸੂ ਮਸੀਹ ਦੇ ਨਾਲ ਸੀ, ਪਰ ਫਿਰ ਵੀ ਉਹ ਪ੍ਰਭੂ ਨੂੰ ਪਛਾਣ ਨਹੀਂ ਪਾਇਆ, ਫਿਰ ਵੀ ਪ੍ਰਭੂ ਨੂੰ ਜਾਣ ਨਹੀਂ ਪਾਇਆ। ਅਤੇ ਅਸੀਂ ਵੇਖ ਸਕਦੇ ਹਾਂ ਕਿ ਉਸ ਦੇ ਜੀਵਨ ਦਾ ਅੰਤ ਕਿਵੇਂ ਹੋਇਆ। ਉਹਦੇ ਜੀਵਨ ਦਾ ਅੰਤ ਬੁਰਾ ਹੋਇਆ। ਪਿਆਰੋ, ਜੇਕਰ ਅਸੀਂ ਵੀ ਪ੍ਰਭੂ ਦੀ ਸੰਗਤ ਵਿੱਚ ਰਹਿ ਰਹੇ ਹਾਂ, ਪ੍ਰਭੂ ਨੂੰ ਜਾਣ ਰਹੇ ਹਾਂ, ਪ੍ਰਭੂ ਦੇ ਵਚਨ ਸੁਣ ਰਹੇ ਹਾਂ, ਪਰ ਆਪਣੇ ਜੀਵਨ ਨਹੀਂ ਬਦਲ ਰਹੇ, ਤਾਂ ਸਾਡੀ ਜ਼ਿੰਦਗੀ ਦਾ ਵੀ ਅੰਤ ਬੁਰਾ ਹੀ ਹੋਵੇਗਾ। ਅਸੀਂ ਜੇਕਰ ਆਪਣੇ ਦਿਲ ਨੂੰ, ਮਨ ਨੂੰ ਤਿਆਰ ਕੀਤੇ ਬਿਨਾਂ ਪ੍ਰਭੂ ਨੂੰ ਗ੍ਰਹਿਣ ਕਰਦੇ ਹਾਂ, ਤਾਂ ਸਾਨੂੰ ਉਸ ਦਾ ਲਾਭ ਨਹੀਂ ਹੋਵੇਗਾ। ਕਿਉਂਕਿ ਅਸੀਂ ਪਾਕ ਮਾਸ ਦੀ ਕੁਰਬਾਨੀ 'ਚ ਭਾਵੇਂ ਬਾਹਰੀ ਤੌਰ ਤੇ ਤਾਂ ਭਾਗ ਲੈ ਰਹੇ ਹਾਂ, ਪਰ ਜੇਕਰ ਸਾਡੀ ਆਤਮਾ, ਸਾਡਾ ਦਿਲ, ਸਾਡਾ ਮਨ ਤਿਆਰ ਨਹੀਂ ਹੈ, ਤਾਂ ਸਾਨੂੰ ਉਸ ਦਾ ਕੋਈ ਵੀ ਲਾਭ ਨਹੀਂ ਹੋਵੇਗਾ। ਅਸੀਂ ਵੇਖ ਸਕਦੇ ਹਾਂ ਕਿ ਪ੍ਰਭੂ ਨੇ ਭਾਵੇਂ ਪਤਰਸ ਅਤੇ ਯਹੂਦਾ ਬਾਰੇ ਜਾਣ ਰਹੇ ਸਨ, ਪਰ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਪਿਆਰ ਵਿਖਾਇਆ। ਇਸ ਤਰ੍ਹਾਂ ਪ੍ਰਭੂ ਸਾਨੂੰ ਵੀ ਪਿਆਰ ਵਿਖਾਉਂਦੇ ਹਨ, ਉਹ ਸਾਨੂੰ ਚਾਹੁੰਦੇ ਹਨ, ਪਰ ਫਿਰ ਵੀ ਕੀ ਹੈ ਕਿ ਜੇਕਰ ਅਸੀਂ ਆਪਣੇ ਆਪ ਨੂੰ ਨਹੀਂ ਬਦਲਦੇ, ਤਾਂ ਸਾਡੇ ਲਈ ਉਹ ਆਸ਼ੀਸ਼ਾਂ ਦਾ ਕਾਰਨ ਨਹੀਂ ਬਣੇਗਾ। ਉਹ ਪਾਕ ਰੋਟੀ ਅਤੇ ਉਹ ਦਾਖਰਸ ਸਾਡੇ ਲਈ ਬਰਕਤ ਦਾ ਵਸੀਲਾ ਨਹੀਂ ਬਣੇਗਾ। ਅਸੀਂ ਪੜ੍ਹ ਸਕਦੇ ਹਾਂ ਕੁਰਿੰਥੀਆਂ ਦੇ ਨਾਮ ਸੰਤ ਪੌਲੁਸ ਦਾ ਪਹਿਲਾ ਪੱਤਰ, ਉਸ ਦੀ 11 ਦੀ 27 ਆਇਤ ਵਿੱਚ ਵਚਨ ਕਹਿੰਦਾ ਹੈ ਕਿ ਇਸ ਲਈ ਜੋ ਕੋਈ ਵੀ ਅਯੋਗ ਢੰਗ ਨਾਲ ਇਹ ਰੋਟੀ ਖਾਂਦਾ ਜਾਂ ਪ੍ਰਭੂ ਦਾ ਪਿਆਲਾ ਪੀਂਦਾ ਹੈ, ਉਹ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਅਪਰਾਧੀ ਠਹਿਰੇਗਾ। ਇਸ ਲਈ ਪਹਿਲਾਂ ਆਪਣੇ ਆਪ ਨੂੰ ਪਰਖੋ ਅਤੇ ਫਿਰ ਹੀ ਇਹ ਰੋਟੀ ਖਾਵੋ ਅਤੇ ਇਸ ਪਿਆਲੇ ਵਿੱਚੋਂ ਪੀਓ। ਹਾਂ ਪਿਆਰਿਓ, ਅਸੀਂ ਆਪਣੇ ਆਪ ਨੂੰ ਤਿਆਰ ਕਰਨਾ ਹੈ। ਜੇਕਰ ਅਸੀਂ ਆਪਣੇ ਆਪ ਨੂੰ ਤਿਆਰ ਨਹੀਂ ਕਰਦੇ, ਤਾਂ ਜਿਸ ਤਰ੍ਹਾਂ ਯਹੂਦਾ ਨੇ ਉਹ ਰੋਟੀ ਗ੍ਰਹਿਣ ਕੀਤੀ, ਪ੍ਰਭੂ ਨਾਲ ਵਿਸ਼ਵਾਸਘਾਤ ਕੀਤਾ, ਅਸੀਂ ਵੀ ਪ੍ਰਭੂ ਨਾਲ ਵਿਸ਼ਵਾਸਘਾਤ ਕਰਦੇ ਹਾਂ ਜੇਕਰ ਅਸੀਂ ਆਪਣੀ ਰੂਹ ਨੂੰ ਦਿਲ ਤੋਂ ਤਿਆਰ ਨਹੀਂ ਕਰਦੇ। ਸੋ ਆਓ ਅਸੀਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੀਏ ਕਿ ਪ੍ਰਭੂ ਸਾਨੂੰ ਇਸ ਯੋਗ ਬਣਾਵੇ ਕਿ ਅਸੀਂ ਵਚਨ ਨੂੰ ਸਮਝ ਸਕੀਏ ਅਤੇ ਆਪਣੀ ਰੂਹ ਨੂੰ ਤਿਆਰ ਕਰਦੇ ਹੋਏ ਉਸ ਪਵਿੱਤਰ ਰੀਤ ਨੂੰ ਮਨਾਈਏ ਅਤੇ ਉਸ ਪ੍ਰਭੂ ਦੇ ਪਾਸਕਾ ਤਿਉਹਾਰ ਨੂੰ ਮਨਾਉਣ ਦੇ ਯੋਗ ਬਣ ਜਾਈਏ। ਖੁਦਾ ਸਾਨੂੰ ਆਪਣੀ ਆਸ਼ੀਸ਼ ਅਤੇ ਬਰਕਤ ਪ੍ਰਦਾਨ ਕਰੇ। ਬਾਪ ਅਤੇ ਬੇਟੇ ਅਤੇ ਰੂਹ ਪਾਕ ਦੇ ਨਾਮ ਉੱਤੇ, ਆਮੀਨ।